ਅੱਜ ਅਸੀਂ ਤੁਹਾਨੂੰ ਦੱਸਾਂਗੇ ਦਾਦੀ ਮਾਂ ਦੇ ਛੋਟੇ-ਛੋਟੇ ਨੁਸਖੇ। ਖਾਲੀ ਪੇਟ ਅਦਰਕ ਦਾ ਰਸ ਪੀਣੇ ਨਾਲ ਬੁੱਢੇ ਵਿਅਕਤੀ ਦਾ ਚਿਹਰਾ ਵੀ ਜਵਾਨ ਦਿਖਣ ਲੱਗ ਪੈਂਦਾ ਹੈ। ਨੰਬਰ 2, ਸੌਂਫ ਔਰ ਮਿਸ਼ਰੀ ਖਾਣਾ ਖਾਣ ਤੋਂ ਪਹਿਲਾਂ ਖਾਓ ਥੋੜ੍ਹਾ ਜਿਹਾ ਅਤੇ ਉਸ ਦੇ ਨਾਲ ਦਿਲ ਦੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਉਬਲਿਆ ਹੋਇਆ ਆਲੂ ਦਾ ਪਾਣੀ ਸਿਰ 'ਤੇ ਲਗਾਉਣ ਨਾਲ ਚਿੱਟੇ ਵਾਲ ਖਤਮ ਹੋ ਜਾਂਦੇ ਨੇ ਅਤੇ ਜੂਆਂ ਵੀ ਖਤਮ ਹੋ ਜਾਂਦੀਆਂ ਨੇ। ਜੇ ਤੁਹਾਨੂੰ ਦਾਦ, ਖਾਜ, ਖੁਜਲੀ ਹੈ ਤਾਂ ਕੱਚੇ ਪਪੀਤੇ ਦਾ ਰਸ ਲਗਾਉਣ ਨਾਲ ਕੁਝ ਹੀ ਦਿਨਾਂ ਵਿੱਚ ਠੀਕ ਹੋ ਜਾਂਦੀ ਹੈ। ਜ਼ਿਆਦਾ ਦੇਰ ਤੱਕ ਜਾਗਣ ਨਾਲ ਅਕਲ ਘੱਟ ਹੋ ਜਾਂਦੀ ਹੈ। ਕੰਮ ਖਤਮ ਕਰਨ ਦੇ ਬਾਅਦ ਵਿੱਚ ਅਗਰ ਤੁਸੀਂ ਗਾਜਰ ਖਾ ਲੈਂਦੇ ਹੋ ਤਾਂ ਉਸ ਦੇ ਨਾਲ ਤੁਹਾਡਾ ਸਰੀਰ ਥੱਕਦਾ ਨਹੀਂ ਹੈ, ਉਸ ਦੇ ਨਾਲ ਤੁਹਾਡੇ ਵਿੱਚ ਤੰਦਰੁਸਤੀ ਜਿਹੀ ਫੀਲ ਹੋਏਗੀ। ਠੰਡੀ ਰੋਟੀ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ। ਤਰਬੂਜ ਖਾਣ ਨਾਲ ਦਿਮਾਗ ਸ਼ਾਂਤ ਰਹਿੰਦਾ ਹੈ, ਗੁੱਸਾ ਬਹੁਤ ਹੀ ਘੱਟ ਆਉਂਦਾ ਹੈ। ਲੱਸੀ ਅਤੇ ਗੁੜ ਮਿਲ ਕੇ ਲੱਸੀ ਅਤੇ ਗੁੜ ਮਿਲਾ ਕੇ ਉਸ ਨੂੰ ਮਿਕਸੀ ਵਿੱਚ ਮਿਲਾ ਕੇ ਅਤੇ ਮਿਕਸ ਕਰਨਾ ਹੈ। ਇਸ ਨੂੰ ਪੀਣ ਨਾਲ ਪਿਸ਼ਾਬ ਦੀ ਜਲਨ ਠੀਕ ਹੋ ਜਾਂਦੀ ਹੈ। ਜਦੋਂ ਸਾਡੀਆਂ ਲੱਤਾਂ, ਪੂਰਾ ਸਰੀਰ, ਬਾਡੀ ਬਹੁਤ ਗਰਮ ਹੋਵੇ, ਉਦੋਂ ਨਹਾਉਣਾ ਨਹੀਂ ਚਾਹੀਦਾ। ਬੇਸਣ ਵਿੱਚ ਦੁੱਧ ਮਿਲਾ ਕੇ ਲਗਾਉਣ ਨਾਲ ਗਰਦਨ ਕਾਲੀ ਤੋਂ ਚਿੱਟੀ ਹੋ ਜਾਂਦੀ ਹੈ। ਮੂੰਹ 'ਤੇ ਵੀ ਲਗਾਇਆ ਜਾ ਸਕਦਾ ਹੈ। ਇਸ ਨਾਲ ਰੰਗ ਵਿੱਚ ਬਹੁਤ ਅਸਰ ਪੈਂਦਾ ਹੈ। ਅਦਰਕ ਨੂੰ ਕੁੱਟ ਕੇ ਉਹਨੂੰ ਸ਼ਹਿਦ ਮਿਲਾ ਕੇ ਪੇਸਟ ਬਣਾ ਲਓ। ਪੇਸਟ ਨੂੰ ਹਫ਼ਤੇ ਵਿੱਚ ਦੋ ਵਾਰ ਵਾਲਾਂ 'ਤੇ ਲਗਾਉਣ ਨਾਲ ਸਫੇਦ ਵਾਲ ਘੱਟ ਹੋ ਜਾਣਗੇ। ਰੋਜ਼ਾਨਾ ਇੱਕ ਕੇਲਾ ਖਾਣ ਨਾਲ ਗੁੱਸਾ ਅਤੇ ਚਿੜਚਿੜਾਪਨ ਖਤਮ ਹੋ ਜਾਂਦਾ ਹੈ। ਅਗਰ ਤੁਸੀਂ ਰੋਜ਼ ਹੁਣ ਮੈਂ ਤੁਹਾਨੂੰ ਦੱਸਾਂਗੀ ਕੁਝ ਘਰੇਲੂ ਨੁਸਖੇ ਹੋਰ, ਜਿਸ ਨਾਲ ਕਿ ਤੁਹਾਨੂੰ ਬਹੁਤ ਫਾਇਦਾ ਹੋਏਗਾ। ਇੱਕ ਚਮਚ ਬੇਕਿੰਗ ਸੋਡਾ, ਉਹਦੇ ਵਿੱਚ ਕੁਛ ਬੂੰਦਾਂ ਕੈਸਟਰਲ ਆਇਲ ਦੀਆਂ ਪਾ ਕੇ ਇਸ ਦਾ ਪੇਸਟ ਤਿਆਰ ਕਰ ਲਓ। ਫਿਰ ਇਸ ਨੂੰ ਜਿੱਥੇ ਤੁਹਾਡੇ ਉਹ ਮੱਸੇ ਨਿਕਲਦੇ ਹਨ ਨਾ ਫੇਸ 'ਤੇ, ਉੱਥੇ ਹਲਕੇ ਹੱਥਾਂ ਨਾਲ ਮਸਾਜ ਕਰੋ ਅਤੇ ਅੱਧਾ ਘੰਟਾ ਲਗਾ ਕੇ ਰੱਖੋ। ਉਹਦੇ ਨਾਲ ਹੌਲੀ ਹੌਲੀ ਤੁਹਾਡੇ ਉਹ ਜਿਹੜੇ ਮੱਸੇ ਹੁੰਦੇ ਹਨ, ਉਹ ਜੜ੍ਹ ਤੋਂ ਖਤਮ ਹੋ ਜਾਣਗੇ। ਅਗਰ ਤੁਹਾਡੇ ਛੋਟੇ ਬੱਚੇ ਨੂੰ ਜ਼ੁਕਾਮ, ਠੰਡ ਲੱਗ ਜਾਂਦੀ ਹੈ, ਉਹ ਠੀਕ ਨਹੀਂ ਹੁੰਦੀ, ਉਹਨੂੰ ਵੀ ਠੀਕ ਕਰਨ ਲਈ ਅਸੀਂ ਤੁਹਾਨੂੰ ਅੱਜ ਬਹੁਤ ਵਧੀਆ ਉਪਾਅ ਦੱਸਾਂਗੇ, ਜਿਸ ਨੂੰ ਕਿ ਕਰਕੇ ਤੁਹਾਡੇ ਬੱਚੇ ਨੂੰ ਕਦੇ ਵੀ ਜ਼ੁਕਾਮ, ਠੰਡ ਨਹੀਂ ਲੱਗੇਗੀ। ਤਵਾ ਹੁੰਦਾ ਹੈ ਨਾ, ਤਵਾ ਲਵੋ, ਤਵੇ ਨੂੰ ਚੁੱਲ੍ਹੇ ਉੱਤੇ ਜਾਂ ਗੈਸ ਦੇ ਉੱਤੇ ਗਰਮ ਕਰ ਲਓ। ਜਦੋਂ ਤੁਸੀਂ ਤਵੇ ਨੂੰ ਗਰਮ ਕਰੋਗੇ, ਸੂਤੀ ਕੱਪੜਾ ਲਵੋ, ਸੂਤੀ ਕੱਪੜੇ ਦੇ ਨਾਲ ਉਸ ਕੱਪੜੇ ਨੂੰ ਹਲਕਾ ਗਰਮ ਕਰ ਲਓ। ਤਵੇ ਦੇ ਉੱਤੇ ਰੱਖ ਕੇ ਹਲਕਾ ਹਲਕਾ ਗਰਮ ਕਰੋ। ਜਦੋਂ ਉਹ ਕੱਪੜਾ ਹਲਕਾ ਹਲਕਾ ਗਰਮ ਹੋ ਜਾਵੇ ਤਾਂ ਪਹਿਲਾਂ ਆਪਣੇ ਹੱਥ ਨੂੰ ਲਗਾ ਕੇ ਦੇਖ ਲੈਣਾ ਕਿ ਕਿੰਨਾ ਕੁ ਗਰਮ ਹੈ, ਜਿਹਦੇ ਨਾਲ ਸਹਿਣ ਹੋ ਸਕੇ। ਉਹ ਹਲਕੇ ਹਲਕੇ ਕੱਪੜੇ ਨੂੰ ਜ਼ਿਆਦਾ ਗਰਮ ਨਹੀਂ ਕਰਨਾ, ਨਾਰਮਲ ਕੋਸਾ ਕੋਸਾ, ਜਿਹਦੇ ਨਾਲ ਸਿਰਫ ਸੇਕ ਦਿੱਤਾ ਜਾ ਸਕੇ। ਬਿਲਕੁਲ ਹਲਕੇ ਹਲਕੇ ਹੱਥਾਂ ਨਾਲ ਤੁਸੀਂ ਛੋਟੇ ਬੱਚੇ ਦੇ ਨਾ ਮਤਲਬ ਛਾਤੀ 'ਤੇ ਅਤੇ ਪਸਲੀਆਂ 'ਤੇ ਉਸ ਨੂੰ ਸੇਕ ਦੇਵੋ। ਬੱਚੇ ਦੀ ਛਾਤੀ ਦੀ ਜਦੋਂ ਸਿਕਾਈ ਕਰਾਂਗੇ ਨਾ ਆਪਾਂ, ਗਰਮ ਤਵੇ ਦੇ ਉੱਤੇ ਕੱਪੜਾ ਰੱਖ ਕੇ ਜਾਂ ਕੋਟਨ ਦੀ ਪੈਡ ਜਿਹਾ ਬਣਾ ਕੇ ਉਸ ਨੂੰ ਸੇਕ ਦੇਵਾਂਗੇ, ਤਾਂ ਉਸ ਬੱਚੇ ਦੀ ਰਾਤੋਂ ਰਾਤ ਹੀ ਉਹਦੀ ਠੰਡ, ਜ਼ੁਕਾਮ ਬਿਲਕੁਲ ਗਾਇਬ ਹੋ ਜਾਏਗਾ। ਇਹ ਇੱਕ ਦਿਨ ਵਿੱਚ 3 ਵਾਰ ਕਰਨਾ ਹੈ। ਇਹ ਉਪਾਅ ਅਸੀਂ ਵੀ ਘਰੇ ਕਰਦੇ ਹਾਂ, ਜਿਸ ਨਾਲ ਕਿ ਛੋਟੇ ਛੋਟੇ ਬੱਚੇ ਹਨ, ਉਹ ਬਿਲਕੁਲ ਠੀਕ ਹੋ ਜਾਂਦੇ ਨੇ। ਜ਼ੁਕਾਮ ਨਹੀਂ ਠੀਕ ਹੁੰਦਾ, ਉਸ ਦੇ ਨੱਕ ਵਿੱਚ ਗਾਂ ਦਾ ਘਿਓ ਲੈ ਕੇ ਥੋੜ੍ਹਾ ਕੋਸਾ ਕੋਸਾ ਕਰਕੇ ਉਸਦੀ ਨੱਕ ਵਿੱਚ ਪਾ ਦੇਣੀ ਹੈ ਇੱਕ ਦੋ ਬੂੰਦ, ਉਹਦੇ ਨਾਲ ਉਹਦਾ ਜ਼ੁਕਾਮ ਬਿਲਕੁਲ ਰਾਹਤ ਮਿਲੇਗੀ। ਬੈਠੇ ਰਹਿਣ ਦੀ ਬਜਾਏ ਜ਼ਿਆਦਾ ਖੜ੍ਹੇ ਰਹਿਣ ਦੀ ਕੋਸ਼ਿਸ਼ ਕਰਿਆ ਕਰੋ। ਜਦੋਂ ਤੁਸੀਂ ਜ਼ਿਆਦਾ ਬੈਠੇ ਰਹੋਗੇ ਨਾ, ਤਾਂ ਤੁਹਾਡਾ ਸਰੀਰ ਆਲਸੀ ਜਿਹਾ ਹੋ ਜਾਏਗਾ। ਜੇ ਤੁਸੀਂ ਖੜ੍ਹੇ ਰਹੋਗੇ, ਇੱਧਰ ਉੱਧਰ ਕੰਮ ਕਰਨ ਦਾ ਤੁਹਾਡਾ ਆਪਣੇ ਆਪ ਹੀ ਮਨ ਕਰੇਗਾ। ਮੇਥੀ ਦਾਣਾ ਖਾਣ ਦੇ ਨਾਲ ਜਿਹੜੇ ਆ ਸਾਡੇ ਗੋਡੇ ਦੁਖਦੇ ਨੇ, ਉਹ ਬਿਲਕੁਲ ਤਕਲੀਫ ਦੂਰ ਹੋ ਜਾਂਦੀ ਹੈ। ਦੁੱਧ ਦੇ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਨਜ਼ਰ ਤੇਜ਼ ਹੁੰਦੀ ਹੈ। ਇਹਦੇ ਨਾਲ ਸਾਡੀਆਂ ਅੱਖਾਂ ਨੂੰ ਵੀ ਰਿਲੈਕਸ ਮਿਲਦਾ ਹੈ। ਅੱਖਾਂ ਵਾਸਤੇ ਬਹੁਤ ਫਾਇਦੇਮੰਦ ਹੈ ਅਦਰਕ। ਅਦਰਕ ਵਾਲਾ ਪਾਣੀ ਪੀਣ ਨਾਲ ਸਰੀਰ 'ਤੇ ਜੰਮਿਆ ਹੋਇਆ ਖੂਨ ਉਹ ਵੀ ਚੱਲਣ ਲੱਗ ਪੈਂਦਾ, ਖੂਨ ਦੌਰਾ ਕਰਨ ਲੱਗ ਜਾਂਦਾ ਹੈ। ਲਿਕੋਰੀਆ ਜੜ੍ਹ ਤੋਂ ਖਤਮ ਕਰਨ ਲਈ ਰੋਜ਼ਾਨਾ ਸੁਬਾਹ ਖਾਲੀ ਪੇਟ 7 ਬਦਾਮ ਖਾ ਲਓ, ਉਹਦੇ ਨਾਲ ਨਿਕੋਰੀਆ ਜੜ੍ਹ ਤੋਂ ਖਤਮ ਹੋ ਜਾਏਗਾ। ਰਾਤ ਨੂੰ ਬਦਾਮ ਭਿਉਂ ਦੇਣੇ ਹੈ, ਸਵੇਰੇ ਛਿੱਲ ਕੇ ਖਾ ਲਓ। ਸਿਰ 'ਤੇ ਸਰ੍ਹੋਂ ਦਾ ਤੇਲ ਲਗਾਉਣਾ ਚਾਹੀਦਾ ਹੈ। ਇਸ ਤੇਲ ਨਾਲ ਜਿਹੜਾ ਮਸਟਰਡ ਓਇਲ ਹੁੰਦਾ ਹੈ, ਸਰਸੋਂ ਦਾ ਅਸਲੀ ਤੇਲ ਹੁੰਦਾ ਹੈ, ਉਸ ਦੇ ਨਾਲ ਕਦੇ ਵੀ ਚਿੱਟੇ ਵਾਲ ਨਹੀਂ ਆਉਣਗੇ। ਚਿਹਰੇ 'ਤੇ ਜੇ ਫਿੰਸੀਆਂ ਹੋ ਗਈਆਂ ਹਨ, ਥੋੜ੍ਹੇ ਜਿਹੇ ਬਰਫ਼ ਦੇ ਟੁਕੜੇ ਲਓ, ਉਹਦੇ ਨਾਲ ਮਸਾਜ ਕਰੋ, ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਬਰਫ਼ ਫੇਸ 'ਤੇ ਲਗਾਉਣ ਨਾਲ ਨਿਖਾਰ ਵੀ ਆਉਂਦਾ ਹੈ। ਰਾਤ ਦੁਪਹਿਰ ਦੇ ਖਾਣੇ ਤੋਂ ਬਾਅਦ ਇੱਕ ਲਸਣ ਖਾ ਲਓ, ਉਹਦੇ ਨਾਲ ਸਾਡਾ ਵੇਟ ਵਧਣਾ ਘੱਟ ਹੋ ਜਾਏਗਾ।
ਵਾਲਾਂ ਨੂੰ ਬੰਨ੍ਹ ਕੇ ਰੱਖਣ ਨਾਲ ਦਿਮਾਗ ਨੂੰ ਤਾਜ਼ਗੀ ਮਿਲਦੀ ਹੈ, ਵਾਲ ਘੱਟ ਝੜਦੇ ਨੇ। ਜ਼ਿਆਦਾ ਟੈਨਸ਼ਨ ਲੈਣ ਨਾਲ ਖੂਨ ਗਾੜ੍ਹਾ ਹੋ ਜਾਂਦਾ ਹੈ ਅਤੇ ਜਦੋਂ ਖੂਨ ਗਾੜ੍ਹਾ ਹੁੰਦਾ ਹੈ, ਉਹਦੇ ਧੱਕੇ ਜੰਮਣੇ ਸ਼ੁਰੂ ਹੋ ਜਾਂਦੇ ਨੇ। ਇਸ ਕਰਕੇ ਜ਼ਿਆਦਾ ਟੈਨਸ਼ਨ ਲੈਣ ਦੇ ਨਾਲ ਹਾਰਟ ਅਟੈਕ ਆ ਜਾਂਦਾ ਹੈ। ਇਸ ਕਰਕੇ ਟੈਨਸ਼ਨ ਬਿਲਕੁਲ ਨਾ ਲਿਆ ਕਰੋ। ਜਦੋਂ ਮੋਬਾਈਲ ਫੋਨ ਬਿਲਕੁਲ ਡਿਸਚਾਰਜ ਹੋ ਜਾਏ, ਤਦ ਫੋਨ ਨਾ ਸੋਨੇ 'ਤੇ ਉਸਦਾ ਰੇਡੀਅੰਸ 1000 ਗੁਣਾ ਜ਼ਿਆਦਾ ਹੋ ਜਾਂਦਾ ਹੈ, ਜਿਹੜਾ ਸਾਡੇ ਦਿਮਾਗ ਨੂੰ ਬਿਮਾਰੀਆਂ ਬਹੁਤ ਲਵਾ ਦਿੰਦਾ ਹੈ। ਬਲੱਡ ਪ੍ਰੈਸ਼ਰ ਘੱਟ ਹੋ ਜਾ 'ਤੇ ਰੋਜ਼ ਚੁਕੰਦਰ ਦਾ ਸੇਵਨ ਕਰੋ ਅਤੇ ਖਜੂਰ ਖਾਓ, ਇਸ ਨਾਲ ਬਲੱਡ ਪ੍ਰੈਸ਼ਰ ਨਾਰਮਲ ਰਹੇਗਾ। 2 ਚਮਚ ਨਾਰੀਅਲ ਦੇ ਤੇਲ, 2 ਵਿਟਾਮਿਨ ਈ ਦੇ ਕੈਪਸੂਲ ਮਿਲਾ ਕੇ ਸਟਰੈਕਚਰ ਮਾਸਕ ਬਣਾਓ। ਇਹਨੂੰ ਹਲਕੇ ਹੱਥਾਂ ਨਾਲ ਮਾਲਿਸ਼ ਕਰੋ। ਇਸ ਦੀ ਮਾਲਿਸ਼ ਬਹੁਤ ਫਾਇਦੇਮੰਦ ਹੁੰਦੀ ਹੈ। ਕੀਵੀ ਫਰੂਟ ਦੇ ਵਿੱਚ ਭਰਪੂਰ ਫਾਈਬਰ ਦੀ ਮਾਤਰਾ ਹੁੰਦੀ ਹੈ। ਕੀਵੀ ਫਰੂਟ ਦਾ ਸੇਵਨ ਕਰਨ ਨਾਲ ਕਬਜ਼ ਵਰਗੀਆਂ ਬਿਮਾਰੀਆਂ ਨਹੀਂ ਹੁੰਦੀਆਂ। ਇਸ ਲਈ ਸਾਨੂੰ ਹਰ ਰੋਜ਼ ਕੀਵੀ ਫਰੂਟ ਦਾ ਸੇਵਨ ਵੀ ਕਰਨਾ ਚਾਹੀਦਾ ਹੈ। ਜ਼ਿਆਦਾ ਨਹੀਂ, ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਖਾ ਲਿਆ ਕਰੋ। ਵਜ਼ਨ ਘਟਾਉਣ ਲਈ ਇੱਕ ਗਲਾਸ ਪਾਣੀ 'ਚ 5-6 ਨਿੰਬੂ ਦੇ ਛਿਲਕੇ ਅਤੇ ਜੀਰਾ ਮਿਲਾ ਕੇ 10 ਮਿੰਟ ਲਈ ਉਬਾਲ ਲਓ। ਫਿਰ ਉਸਨੂੰ ਠੰਡਾ ਕਰੋ। ਠੰਡਾ ਕਰਨ ਨਾਲ ਉਸ ਤੋਂ ਬਾਅਦ ਪੀਣਾ ਹੈ ਉਸਨੂੰ, ਅਤੇ ਜਦੋਂ ਤੁਸੀਂ ਪੀਓਗੇ, ਤੁਹਾਨੂੰ ਖੁਦ ਅਹਿਸਾਸ ਹੋਏਗਾ ਕਿ ਤੁਹਾਡਾ ਪੇਟ ਬਹੁਤ ਘੱਟ ਰਿਹਾ ਹੈ, ਮੋਟਾਪਾ ਦੂਰ ਹੋ ਜਾਵੇਗਾ। ਰੋਜ਼ਾਨਾ ਸੁਬਾਹ ਇੱਕ ਦਿਨ ਛੱਡ ਕੇ ਇੱਕ ਦਿਨ ਤੁਸੀਂ ਇਹ ਪਾਣੀ ਜ਼ਰੂਰ ਪੀਆ ਕਰੋ। ਨਮਕ ਜ਼ਿਆਦਾ ਖਾਣ ਨਾਲ ਵਾਲਾਂ ਦਾ ਝੜਨਾ ਸ਼ੁਰੂ ਹੋ ਜਾਂਦਾ ਹੈ, ਕਿਡਨੀ ਵਿੱਚ ਸੂਜਨ ਆ ਜਾਂਦੀ ਹੈ ਅਤੇ ਚਿੜਚਿੜਾ ਸੁਭਾਅ ਹੋ ਜਾਂਦਾ ਹੈ। ਇਸ ਲਈ ਨਮਕ ਖਾਣੇ ਵਿੱਚ ਘੱਟ ਰੱਖਣਾ ਚਾਹੀਦਾ ਹੈ। ਆਂਵਲੇ ਦਾ ਰਸ, ਬਦਾਮ ਦਾ ਤੇਲ ਦੋਨਾਂ ਨੂੰ ਮਿਲਾ ਕੇ ਰਾਤ ਨੂੰ ਸਿਰ 'ਤੇ ਮਾਲਿਸ਼ ਕਰਨੀ ਚਾਹੀਦੀ ਹੈ। ਇਹਦੇ ਨਾਲ ਹੌਲੀ ਹੌਲੀ ਵਾਲ ਕਾਲੇ ਹੋ ਜਾਣਗੇ ਅਤੇ ਝੜਨਗੇ ਵੀ ਨਹੀਂ। ਅਗਰ ਰਾਤ ਨੂੰ ਜ਼ਿਆਦਾਤਰ ਮਸਾਲੇਦਾਰ ਖਾਣਾ ਖਾ ਲਿਆ ਜਾਵੇ, ਉਸ ਦੇ ਉੱਤੋਂ ਇੱਕ ਕੇਲਾ ਖਾ ਲਏ, ਇਹ ਬਹੁਤ ਫਾਇਦਾ ਮਿਲੇਗਾ। ਅਗਰ ਲੀਵਰ ਦੀ ਪ੍ਰੋਬਲਮ ਹੈ, ਸਰੀਰ ਸਵਸਥ ਰੱਖਣਾ ਹੈ, ਤਾਂ ਸਵੇਰੇ ਉੱਠ ਕੇ ਚੁਕੰਦਰ ਦਾ ਜੂਸ ਪੀਆ ਕਰੋ, ਜਿਸ ਨਾਲ ਸਾਡਾ ਲੀਵਰ ਸਵਸਥ ਰਹੇਗਾ। ਖਾਣਾ ਖਾਣ ਦੇ ਨਾਲ ਕੱਚਾ ਪਿਆਜ਼ ਜ਼ਰੂਰ ਖਾਓ, ਜਿਹਦੇ ਨਾਲ ਪਾਚਨ ਤੰਤਰ ਠੀਕ ਰਹਿੰਦਾ ਹੈ, ਦਿਲ 'ਤੇ ਜੁੜੀ ਹੋਈ ਬਿਮਾਰੀ ਵੀ ਠੀਕ ਹੋ ਜਾਂਦੀ ਹੈ। ਇੱਕ ਤਾਂ ਭੁੱਖ ਵੀ ਲੱਗਦੀ ਹੈ। ਇੱਕ ਹੋਰ ਗੱਲ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ 24 ਤੋਂ ਲੈ ਕੇ 40 ਸਾਲ ਦੀ ਉਮਰ ਦੇ ਬਾਅਦ ਮਹਿਲਾਵਾਂ, ਔਰਤਾਂ ਦੀ ਸਕਿਨ ਨੈਚੁਰਲ ਨਮੀ ਖੋਣ ਲੱਗ ਪੈਂਦੀ ਹੈ। ਇਸ ਲਈ ਜਦੋਂ ਵੀ ਤੁਸੀਂ ਮੂੰਹ ਧੋਇਆ ਹੋਵੇ, ਆਪਣੇ ਚਿਹਰੇ 'ਤੇ ਮੋਇਸਚਰਾਈਜ਼ਰ ਜ਼ਰੂਰ ਕਰੇ। ਇਹਦੇ ਨਾਲ ਤੁਹਾਡਾ ਸਕਿਨ ਬਹੁਤ ਲੰਬੇ ਸਮੇਂ ਤੱਕ ਤੁਸੀਂ ਜਵਾਨ ਦਿਖੋਗੇ। ਅਗਰ ਤੁਹਾਡੇ ਗਲੇ 'ਚ ਮਛਲੀ ਦਾ ਕੰਡਾ ਫਸ ਜਾਵੇ ਤਾਂ ਗੁੜ ਖਾਓ, ਉਸ ਦੇ ਨਾਲ ਤੁਹਾਨੂੰ ਆਰਾਮ ਮਿਲੇਗਾ। ਅਤੇ ਜੇਕਰ ਤੁਹਾਡੇ ਪੈਰਾਂ ਵਿੱਚੋਂ ਗੰਦੀ ਬਦਬੂ ਆਉਂਦੀ ਹੈ, ਇੱਕ ਨਿੰਬੂ ਲਵੋ ਅਤੇ ਬੇਕਿੰਗ ਸੋਡਾ ਲਓ, ਉਸ ਦੇ ਵਿੱਚ ਪਾਣੀ ਦੇ ਵਿੱਚ ਨਿੰਬੂ ਅਤੇ ਬੇਕਿੰਗ ਸੋਡਾ ਮਿਲਾ ਕੇ ਘੋਲ ਬਣਾ ਲਓ, ਉਹਦੇ ਵਿੱਚ ਆਪਣੇ ਪੈਰ ਡੁਬੋ ਕੇ ਰੱਖੋ। ਇਸ ਨਾਲ ਤੁਹਾਡੇ ਪੈਰਾਂ ਵਿੱਚੋਂ ਬਦਬੂ ਆਉਣੀ ਬੰਦ ਹੋ ਜਾਵੇਗੀ। ਅਗਰ ਬੱਲਬ ਦੇ ਕੋਲ ਮੋਰ ਪੰਖ ਲਗਾ ਦਿੱਤੀ ਜਾਵੇ ਤਾਂ ਉੱਥੇ ਛਿਪਕਲੀਆਂ ਕਦੇ ਵੀ ਨਹੀਂ ਆਉਂਦੀਆਂ। ਜਦੋਂ ਬੱਲਬ ਦੇ ਕੋਲ ਛਿਪਕਲੀ ਹੋਣ, ਕਮਰੇ ਵਿੱਚ ਛਿਪਕਲੀ ਹੋਵੇ ਤਾਂ ਤੁਸੀਂ ਮੋਰ ਫੰਗ ਲਗਵਾ ਦਿਓ ਨਾ, ਉੱਥੇ ਛਿਪਕਲੀ ਦਾ ਆਉਣਾ ਬੰਦ ਹੋ ਜਾਵੇਗਾ। ਭਿੰਡੀ ਦੇ ਨਾਲ ਰੋਟੀ ਖਾਣ ਨਾਲ ਦਿਮਾਗ ਬਹੁਤ ਤੇਜ਼ ਹੁੰਦਾ ਹੈ। ਅਤੇ ਗਰਦਨ 'ਤੇ ਤੇਲ ਦੀ ਮਾਲਿਸ਼ ਕਰਨ ਨਾਲ, ਕੋਈ ਵੀ ਤੇਲ ਲੈ ਲਓ ਤੁਸੀਂ, ਹਲਕੀ ਹਲਕੀ ਆਪਣੀ ਗਰਦਨ ਦੀ ਮਸਾਜ ਕਰੋ, ਇਸ ਦੇ ਨਾਲ ਸੁਸਤੀ ਵੀ ਦੂਰ ਬਹੁਤ ਜ਼ਿਆਦਾ ਹੁੰਦੀ ਹੈ। ਅੱਖਾਂ 'ਚੋਂ ਹੰਝੂ ਵਗਦੇ ਹਨ, ਸਿਰ ਦਰਦ ਰਹਿੰਦਾ ਹੈ, ਗੁੱਸਾ, ਬਲੱਡ ਪ੍ਰੈਸ਼ਰ ਜਿਹੀਆਂ ਬਿਮਾਰੀਆਂ, ਕਦੀ ਅੱਖਾਂ 'ਚੋਂ ਹੰਝੂ ਰੋਕੇ ਨਾ ਰੁਕੇ ਅਤੇ ਜ਼ਿਆਦਾ ਟੈਨਸ਼ਨ ਲੈਣ ਨਾਲ ਬਹੁਤ ਜਲਦੀ ਬੁਢਾਪਾ ਆ ਜਾਂਦਾ ਹੈ ਅਤੇ ਕਈ ਬਿਮਾਰੀਆਂ ਲੱਗ ਜਾਂਦੀਆਂ ਹਨ। ਅਗਰ ਤੁਹਾਡੇ ਹੱਥ ਪੈਰ ਕੰਬਣਾ ਸ਼ੁਰੂ ਹੁੰਦੇ ਹਨ, ਰਾਤ ਨੂੰ ਖਾਣਾ ਖਾਣ ਤੋਂ ਬਾਅਦ 2 ਲੌਂਗ ਚਬਾ ਕੇ ਗਰਮ ਪਾਣੀ ਪੀ ਲਿੱਤਾ ਜਾਵੇ, ਇਹ ਸਮੱਸਿਆ ਦੂਰ ਹੋ ਜਾਵੇਗੀ ਹੱਥਾਂ ਪੈਰਾਂ ਦੇ ਕੰਬਣ ਦੀ ਤੁਹਾਡੀ। ਸਿਰਫ 2 ਲੌਂਗ ਲੈਣੇ ਹਨ, ਉਹਨਾਂ ਨੂੰ ਚਬਾ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਕੋਸਾ ਜਿਹਾ ਪਾਣੀ ਲੈ ਕੇ ਉਸ ਨੂੰ ਪੀ ਲੈਣਾ ਹੈ, ਜਿਸ ਨਾਲ ਤੁਹਾਡੀ ਇਹ ਬਿਮਾਰੀ ਦੂਰ ਹੋ ਜਾਵੇਗੀ। ਜਿਨ੍ਹਾਂ ਬੱਚਿਆਂ ਦੀ ਅੱਖਾਂ ਦੇ ਭੂਰੇ ਰੰਗ ਹੁੰਦੇ ਹੈ, ਉਹ ਬਹੁਤ ਦਿਮਾਗ ਤੇਜ਼ ਹੁੰਦਾ ਹੈ। ਅਗਰ ਤੁਹਾਡੇ ਦਿਲ ਦੀ ਧੜਕਣ ਅਚਾਨਕ ਤੇਜ਼ ਹੋ ਜਾਏ ਤਾਂ ਖਾਲੀ ਪੇਟ ਪਿਆਜ਼ ਔਰ ਸ਼ਹਿਦ ਮਿਕਸ ਕਰਕੇ ਖਾ ਲਓ। ਬੇਲ ਦਾ ਸ਼ਰਬਤ ਪੀਣ ਨਾਲ ਆਪ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਬੇਲ ਹੁੰਦਾ ਹੈ ਨਾ, ਉਸ ਦਾ ਜੂਸ ਪੀਣ ਨਾਲ ਤੁਸੀਂ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਅਗਰ ਦਿਨ ਭਰ ਤੁਸੀਂ ਮਿਹਨਤ ਕਰਦੇ ਹੋ ਤਾਂ ਰਾਤ ਨੂੰ ਤੁਹਾਨੂੰ ਬੱਕਰੀ ਦਾ ਦੁੱਧ ਪੀਣਾ ਚਾਹੀਦਾ ਹੈ। ਯਦੀ ਆਪ ਖੜ੍ਹੇ ਹੋ ਕੇ ਪਾਣੀ ਪੀਂਦੇ ਹੋ ਤਾਂ ਫਿਰ ਪਾਣੀ ਬਿਨਾਂ ਫਿਲਟਰ ਹੋਏ ਪੇਟ ਦੇ ਵਿੱਚ ਚਲਾ ਜਾਂਦਾ ਹੈ, ਜਿਸ ਨਾਲ ਸਾਨੂੰ ਨੁਕਸਾਨ ਹੁੰਦਾ ਹੈ। ਇਸ ਕਰਕੇ ਪਾਣੀ ਬੈਠ ਕੇ ਪੀਣਾ ਚਾਹੀਦਾ ਹੈ। ਸਟ੍ਰਾਬੇਰੀ ਦਾ ਜੂਸ ਪੀਣ ਨਾਲ ਖੂਨ ਸਾਫ਼ ਹੁੰਦਾ ਹੈ। ਕੱਦੂ ਦੀ ਸਬਜ਼ੀ ਖਾਓ, ਹਰੀ ਸਬਜ਼ੀ ਹੁੰਦੀ ਹੈ ਫਾਇਦੇਮੰਦ। ਕੱਦੂ ਖਾਣਾ ਚਾਹੀਦਾ ਹੈ, ਜਿਸ ਨਾਲ ਸਰੀਰ 'ਚ ਖੂਨ ਦੀ ਕਮੀ ਨਹੀਂ ਆਏਗੀ ਅਤੇ ਨੀਂਦ ਵੀ ਬਹੁਤ ਅੱਛੀ ਆਉਂਦੀ ਹੈ। ਜੇ ਛਿੱਕ ਆਉਣ ਲੱਗੇ ਤਾਂ ਸਿਰ ਨੂੰ ਥੱਲੇ ਕਰ ਲਓ, ਨੀਚੇ ਸਿਰ ਕਰਕੇ ਛਿੱਕ ਮਾਰੂਗੇ ਤਾਂ ਤੁਹਾਡੀ ਯਾਦਦਾਸ਼ਤ ਬਹੁਤ ਅੱਛੀ ਰਹੇਗੀ। ਪੇਟ ਦੀ ਬਿਮਾਰੀ ਲਈ ਦਹੀਂ ਨੂੰ ਪੇਟ ਦੇ ਲਈ ਅੰਮ੍ਰਿਤ ਦੇ ਸਮਾਨ ਹੈ। ਰੋਜ਼ ਦਹੀਂ ਖਾਣਾ ਚਾਹੀਦਾ ਹੈ। ਦਹੀਂ ਖਾਣ ਨਾਲ ਪੇਟ ਦੀਆਂ ਆਂਤਾਂ, ਪੇਟ ਦੀ ਗਰਮੀ ਤੋਂ ਦੂਰ ਕਰਦਾ ਹੈ, ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ। ਕੱਚੀ ਮੂਲੀ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ ਅਤੇ ਕੱਚੀ ਮੂਲੀ ਖਾਣ ਤੋਂ ਬਾਅਦ ਜੇ ਗੁੜ ਖਾ ਲਿਆ ਜਾਏ ਤਾਂ ਖਾਣਾ ਡਾਇਜੈਸਟ ਜਲਦੀ ਹੋ ਜਾਂਦਾ ਹੈ। ਅੱਜ ਦੇ ਨੁਸਖੇ ਜੇ ਤੁਹਾਨੂੰ ਪਸੰਦ ਆਏ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ।